ਅੱਜ ਰਾਜਪੁਰਾ ਦੇ ਅਗਰਵਾਲ ਸਭਾ ਦੇ ਪ੍ਰਧਾਨ ਪੰਕਜ ਗੋਇਲ ਦੇ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ, ਜਿਸ ਦੇ ਵਿੱਚ ਲੋਕ ਸਭਾ ਦੇ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਜੀ ਮੁੱਖ ਤੌਰ ਤੇ ਪਹੁੰਚੇ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਇੱਕ ਮਿਲਣੀ ਸਮਾਰੋਹ ਵੀ ਰੱਖਿਆ ਗਿਆ, ਜਿਸ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਦੇ ਨਾਲ ਮੁਲਾਕਾਤ ਕੀਤੀ ਗਈ ਅਤੇ ਲੋਕ ਸਭਾ ਚੋਣਾਂ ਦੇ ਵਿੱਚ ਪੂਰਾ ਸਹਿਯੋਗ ਦੇਣ ਦਾ ਵਾਅਦਾ ਕੀਤਾ ਗਿਆ। ਇਸੇ ਦੌਰਾਨ ਹੋਰ ਕੀ ਕੁਝ ਕਹਿਣਾ ਸੀ ਅਗਰਵਾਲ ਸਭਾ ਦੇ ਪ੍ਰਧਾਨ ਪੰਕਜ ਗੋਇਲ ਜੀ ਦਾ ਅਤੇ ਲੋਕ ਸਭਾ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਇਹਨਾਂ ਦਾ, ਗੋਇਲ ਪਰਿਵਾਰ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਬਹੁਤ ਵਧੀਆ ਸਵਾਗਤ, ਬਹੁਤ ਭਰਵਾਂ ਹੰਗਾਮਾ ਅ, ਹੰਗਾਰਾ ਔਰ ਮੈਨੂੰ ਪੂਰਾ ਯਕੀਨ ਹੈ ਕਿ ਜੋ ਇਹ ਅੱਗੇ ਲੱਗਣਗੇ, ਇਹਨਾਂ ਦੇ ਸਾਥੀ ਲੱਗਣਗੇ, ਕਿ ਇੱਥੋਂ ਬਹੁਤ ਵਧੀਆ ਤਰੀਕੇ ਨਾਲ ਜਿੱਤ ਕੇ ਬੀਜੇਪੀ ਦੀ ਕੈਂਡੀਡੇਟ ਬਣ ਕੇ ਮੈਂ ਨਿਕਲਾਂ।
ਮਹਾਰਾਣੀ ਸਾਹਿਬਾ, ਜਗ੍ਹਾ ਜਗ੍ਹਾ ਜਾ ਰਹੇ ਹੋ ਤੁਸੀਂ ਤੇ ਕਿਹੋ ਜਿਹਾ ਤੁਹਾਨੂੰ ਮਿਲਿਆ ਪਰਿਵਾਰ?
ਵਧੀਆ ਮਿਲ ਰਿਹਾ, ਵਧੀਆ ਮਿਲ, ਖੁਸ਼ ਹਾਂ।
ਮਹਾਰਾਣੀ ਸਾਹਿਬਾ, ਜਿਹੜਾ ਤੁਹਾਨੂੰ ਅਹ, ਕਾਂਗਰਸ ਪਾਰਟੀ ਦਾ ਜਿਹੜਾ ਆਪਸੀ ਝਗੜਾ ਚੱਲ ਰਿਹਾ ਹੈਗਾ ਟਿਕਟ ਟਿਕਟ ਨੂੰ ਲੈ ਕੇ, ਕਿਆ ਬੀਜੇਪੀ ਚ ਤੁਹਾਨੂੰ ਇਹਦਾ ਫਾਇਦਾ ਮਿਲ ਸਕਦਾ?
ਅ, ਦੇਖੋ, ਇਹ ਗੱਲ ਉਹਨਾਂ ਨੂੰ ਪੁੱਛੋ, ਇਹਦੇ ਉੱਤੇ ਮੈਂ ਕੁਝ ਕਹਿ ਨਹੀਂ ਸਕਦੀ ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕਿ ਅੱਗੇ ਨੂੰ ਕੀ ਹੋਣਾ ਕੀ ਨਹੀਂ।
ਮਾਨ ਸਾਹਿਬ, ਅੱਜ ਉਰੇ ਆਏ ਹੋ, ਇਹਨਾਂ ਦੀ ਫੈਮਿਲੀ ਬਾਰੇ ਕੋਈ ਕੁਝ ਕਹਿਣਾ ਚਾਹੋਗੇ? ਅੱਜ ਤੁਸੀਂ ਪਰਿਵਾਰ ਦੇ ਵਿੱਚ ਆਏ ਹੋ।
ਅੱਜ ਬਹੁਤ ਵਧੀਆ ਇਹਨਾਂ ਦਾ ਪਰਿਵਾਰ ਔਰ ਜਿਸ ਤਰ੍ਹਾਂ ਦਾ ਇਹਨਾਂ ਨੇ ਉਪਰਾਲਾ ਕੀਤਾ ਹੈ, ਜਿਸ ਤਰ੍ਹਾਂ ਲੋਕ ਆਏ ਨੇ, ਇਹੀ ਦੱਸ ਦਿੰਦਾ ਕਿ ਕਿੰਨਾ ਵਧੀਆ ਪਰਿਵਾਰ ਹੈਗਾ ਔਰ ਇਹਨਾਂ ਦੀ ਕਿੰਨੀ ਪਹੁੰਚ ਹੈ, ਕਿੰਨੀ ਰਿਸਪੈਕਟ ਹੈ।
ਤੇ ਇਸ ਤੋਂ ਪਹਿਲਾਂ ਤੁਸੀਂ ਵਰਕਰ ਮੀਟਿੰਗ ਵੀ ਕਰਕੇ ਆਏ ਹੋ ਤੇ ਹੋਰ ਵੀ ਤੁਸੀਂ ਪਿੰਡ ਪਿੰਡਾਂ 'ਚ ਵੀ ਗਏ ਹੋ, ਕੀ ਕਹਿਣਾ ਚਾਹੋਗੇ ਉਸ ਬਾਰੇ 'ਚ? ਵਰਕਰ ਮੀਟਿੰਗ ਦੇ ਵਿੱਚ ਕੀ ਰਣਨੀਤੀ ਬਣੀ ਹੈ ਜੀ ਚੁਣਾਵਾਂ ਦੀ?
ਬਹੁਤ ਬਹੁਤ ਦੇਖੋ, ਰਣਨੀਤੀ ਤਾਂ ਇਲੈਕਸ਼ਨਾਂ ਦੀ ਇੱਕ ਹੀ ਹੁੰਦੀ ਹੈ, ਘਰ ਘਰ ਪਹੁੰਚੋ ਔਰ ਤੁਸੀਂ ਵੋਟਾਂ ਮੰਗੋ। ਜੱਗਾ ਜੀ ਲੀਡ ਕਰ ਰਹੇ ਨੇ ਬਹੁਤ ਵਧੀਆ ਤਰੀਕੇ ਦੇ ਨਾਲ, ਇਹਨਾਂ ਦਾ ਬਹੁਤ ਵਧੀਆ ਸਿਸਟਮ ਹੈ, ਸੋਸ਼ਲ ਵਰਕ ਕਰਦੇ ਆਏ ਔਰ ਜਿਹੜੇ ਵਰਕਰ ਮਿਲੇ ਮੈਨੂੰ, ਬਹੁਤ ਉਹਨਾਂ ਦੇ ਵਿੱਚ ਉਤਸ਼ਾਹ ਔਰ ਮੈਨੂੰ ਪੱਕਾ ਯਕੀਨ ਹੈ ਕਿ ਉਹਨਾਂ ਨੇ ਆਪ ਵੀ ਦੱਸਿਆ ਸੀ ਕਿਸ ਤਰ੍ਹਾਂ ਕੰਮ ਕਰ ਰਹੇ ਹਾਂ, ਡੋਰ ਟੂ ਡੋਰ ਜਾ ਰਹੇ ਹਾਂ, ਕਮੇਟੀਆਂ ਬਣਾਈਆਂ ਨੇ। ਇਹ ਮੈਨੂੰ ਪੂਰਾ ਯਕੀਨ ਹੈ ਕਿ ਰਾਜਪੁਰੇ ਤੋਂ ਅਸੀਂ ਜਿੱਤ ਕੇ ਜਾਵਾਂਗੇ। और ख़ास करके अब तो चार पार्टियां हैं, तो सब अपना अपना बढ़िया से बढ़िया करेंगे। अंत में आप लोग ही सब वोट डाल के किसको जिताना है। हम तो ऐसी रणनीति में जा रहे हैं कि पूरी लड़ाई, पूरा काम करना।
ਮਹਾਰਾਣੀ ਸਾਹਿਬ,
ਮਹਾਰਾਣੀ ਸਾਹਿਬਾ, ਅ, ਅ, ਰਾਜਪੁਰਾ ਤੋਂ ਨੀਟੂ ਸ਼ਟਰਾਂ ਵਾਲਾ ਵੀ ਆਪਣਾ ਕੈਂਡੀਡੇਟ ਖੜਾ ਕਰ ਰਿਹਾ ਹੈ ਬੌਲਪੁਰ ਬਿਰਾਦਰੀ ਦਾ ਨੰਨਾ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਸਭ ਦਾ ਹੱਕ ਹੈ, ਜਿਸ ਨੇ ਖੜਾ ਹੋਣਾ ਹੈ, ਜੀ ਸਦਕੇ ਲੋਕਾਂ ਨੇ ਵੋਟਾਂ
ਨਾਲੇ ਉਹ ਬੌਲਪੁਰੀ ਕਮਿਊਨਿਟੀ ਦਾ ਹੈ ਜੀ, ਕੀ ਕਹਿਣਾ ਚਾਹੋਗੇ?
ਹਰ ਇੱਕ ਕਮਿਊਨਿਟੀ ਦਾ ਆਪਣੇ ਆਪਣੇ ਦਾਇਰੇ ਦੇ ਵਿੱਚ ਸਭ ਦੀਆਂ ਵੋਟਾਂ ਹੁੰਦੀਆਂ ਨੇ, ਪਰ ਜਿਹੜੀ ਓਵਰਆਲ ਵੋਟ ਪੈਂਦੀ ਹੈ, ਉਹੀ ਡਿਸਾਈਡ ਕਰਦੀ ਹੈ ਕਿ ਕੌਣ ਜਿੱਤਦਾ, ਕੌਣ ਹਾਰਦਾ।
ਮਹਾਰਾਣੀ ਸਾਹਿਬ ਅੱਜ ਸਾਡੇ ਘਰ ਆਏ ਸੀਗੇ ਤੇ ਸਾਰੇ ਯਾਰ ਦੋਸਤ ਔਰ ਇਕੱਠੇ ਕੀਤੇ ਸੀਗੇ ਤੇ ਬਹੁਤ ਵਧੀਆ ਰਿਸਪਾਂਸ ਮਿਲਿਆ ਹੈਗਾ। ਥੋੜ੍ਹੇ ਹੀ ਲ- ਲੋਕਾਂ ਨੂੰ ਆਪਣੇ ਦੋ- ਬਿਲਕੁਲ ਨੀਅਰ ਡੀਅਰਸ ਨੂੰ ਬੁਲਾਇਆ ਸੀਗਾ, ਲੇਕਿਨ ਮੈਂ ਦੇਖ ਰਿਹਾ ਵੀ ਨੱਬੇ ਪਚਾਨਵੇਂ ਪਰਸੈਂਟ ਜਿਨ੍ਹਾਂ ਨੂੰ ਕਿਹਾ ਸੀਗਾ ਸਾਰੇ ਪਹੁੰਚੇ। ਬੜਾ ਬੀਜੇਪੀ ਨੂੰ ਲੈ ਕੇ ਬੜਾ ਉਤਸ਼ਾਹ ਹੈਗਾ ਸਾਰਿਆਂ ਦੇ ਵਿੱਚ ਔਰ ਐਸਾ ਲੱਗਦਾ ਵੀ ਰਾਜਪੁਰੇ ਦੇ ਵਿੱਚੋਂ ਬੜਾ ਅੱਛਾ ਰਿਸਪਾਂਸ ਮਿਲਣੇ ਵਾਲਾ ਹੈਗਾ ਸਾਨੂੰ।
ਚੋਣਾਂ 'ਚ ਕਿਆ ਰਣਨੀਤੀ ਲੈ ਕੇ ਤੁਸੀਂ ਮਹਾਰਾਣੀ ਸਾਹਿਬਾ ਦੀ?
ਅਸੀਂ ਤਾਂ ਬੇਸਿਕਲੀ ਅਸੀਂ ਨੋਨ ਵੈਸੇ ਨਾਨ ਪੋਲੀਟੀਕਲ ਬੰਦੇ ਹੈਗੇ ਹਾਂ। ਸਾਡਾ ਵਿਸ਼ਵ ਹਿੰਦੂ ਪਰਿਸ਼ਦ ਜਾਂ ਅਗਰਵਾਲ ਸਭਾ ਜਾਂ ਐਨ ਜੀ ਓਸ ਨਾਲ ਜ਼ਿਆਦਾ ਉਹ ਰਹਿੰਦਾ। ਸਾਡਾ ਤਾਂ ਬੇਸਿਕ ਉਹ ਰਹਿੰਦਾ ਹੈ ਵੀ ਸਾਡਾ ਸਨਾਤਨ ਧਰਮ ਦਾ ਝੰਡਾ ਹਮੇਸ਼ਾ ਬੁਲੰਦ ਰਹਿਣਾ ਚਾਹੀਦਾ ਹੈਗਾ ਤੇ ਜਿਹੜਾ ਵੀ ਇਸ ਟਾਈਮ ਬੀਜੇਪੀ ਸਭ ਤੋਂ ਜ਼ਿਆਦਾ ਸਨਾਤਨ ਦਾ ਦੀ ਰੱਖਿਆ ਕਰ ਰਹੀ ਹੈ ਔਰ ਉਹਨੂੰ ਉੱਪਰ ਚੱਕ ਰਹੀ ਹੈ, ਇਸ ਕਰਕੇ ਅਸੀਂ ਖੁੱਲ੍ਹ ਕੇ ਬੀਜੇਪੀ ਦੇ ਨਾਲ ਹੈ। ਕੱਲ੍ਹ ਨੂੰ ਕੋਈ ਹੋਰ ਵੀ ਜੋ ਵੀ ਕਰੇ, ਬੀਜੇਪੀ ਸਨਾਤਨ ਦਾ ਫਾਇਦਾ ਕਰੇਗਾ, ਅਸੀਂ ਉਸ ਦੇ ਨਾਲ ਐਨ ਡਟ ਕੇ ਲੜਾਂਗੇ ਤੇ ਸਾਡਾ ਤਾਂ ਇੰਨਾ ਹੀ ਫਰਜ਼ ਹੈ। ਬਾਕੀ ਸਾਡਾ ਪੋਲਿਟਿਕਸ ਨਾਲ ਡਾਇਰੈਕਟ ਕੋਈ ਲੈਣਾ ਦੇਣਾ।
ਬਾਕੀ ਲੋਕਾਂ ਨੂੰ ਕਿਆ ਅਪੀਲ ਕਰੋਗੇ ਤੁਸੀਂ ਜਿੱਦਾਂ?
ਅਸੀਂ ਸਾਰਾ ਕਹਾਂਗੇ ਕਿ ਕਿਉਂਕਿ ਆਪਣੇ ਸਨਾਤਨ ਧਰਮ ਦੀ ਨੂੰ ਆਪਾਂ ਜੇ ਉੱਚਾ ਰੱਖਣਾ ਚਾਹੁੰਦੇ ਹਾਂ ਤਾਂ ਇਸ ਟਾਈਮ ਬੀਜੇਪੀ ਨੂੰ ਐਨ ਦੱਬ ਕੇ ਸਪੋਰਟ ਕਰਨੀ ਚਾਹੀਦੀ ਹੈ। ਆਪ ਤਾਂ ਵੋਟਾਂ ਪਾਉਣੀਆਂ ਹੀ ਚਾਹੀਦੀਆਂ, ਹੋਰ ਵੀ ਆਪਣੇ ਯਾਰ ਦੋਸਤਾਂ ਨੂੰ, ਮਿੱਤਰਾਂ ਨੂੰ, ਸਾਰਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਕਿ ਵੀ ਇਸ ਸਰਕਾਰ ਨੂੰ ਲੈ ਕੇ ਆਈਏ। ਜਿਹੜੇ ਹੁਣ ਪਿਛਲੇ ਪੰਜ ਸੱਤ ਦਸ ਸਾਲ ਨਿਕਲੇ ਹੈਗੇ ਆ, ਉਸ ਦੇ ਵਿੱਚ ਦੇਖੋ ਅਯੋਧਿਆ ਜੀ ਜਿਹੜਾ ਪੰਜ ਸੌ ਸਾਲਾਂ ਤੋਂ ਜਿੱਥੇ ਆਪਾਂ ਸਾਰੇ ਆਪਣੇ ਬੜੇ ਬੜੇ ਮਕਾਨ ਬਣਾ ਕੇ ਬੈਠੇ ਆ, ਸਭ ਕੁਝ ਬਣਾ ਕੇ ਬੈਠੇ ਆ, ਅਯੋਧਿਆ ਜੀ ਜਿਨ੍ਹਾਂ ਦਾ ਜਿਨ੍ਹਾਂ ਦੇ ਕਰਕੇ ਆਪਣਾ ਵਜੂਦ ਹੈਗਾ ਰਾਮਚੰਦਰ ਜੀ ਦੇ, ਉਹ ਪੰਜ ਸੌ ਸਾਲ ਟੈਂਟ ਮਾ ਰਹੇ, ਇੰਨੇ ਸੰਘਰਸ਼ ਹੋਏ, ਸਭ ਕੁਝ ਹੋਇਆ, ਇੰਨੀਆਂ ਸਰਕਾਰਾਂ ਆਈਆਂ ਜ- ਗਈਆਂ। ਅੱਜ ਆਪਣੇ ਸਨਾਤਨ ਨੂੰ ਦੇਖਣੇ ਵਾਲੀ ਸਰਕਾਰ ਹੈ ਤਾਂ ਅੱਜ ਆਪਾਂ ਇਸ ਇਹੋ ਸੁਭਾਗਿਆ ਮਿਲਿਆ ਕਿ ਵੀ ਉੱਥੇ ਰਾਮ ਅ, ਲੱਲਾ ਵਿਰਾਜਮਾਨ ਹੋਏ, ਅੱਜ ਆਪਣੇ ਮਹਿਲਾਂ ਦੇ ਵਿੱਚ ਪਹੁੰਚੇ। ਜੇ ਆਨੇ ਅੱਗੇ ਵੀ ਸਰਕਾਰਾਂ ਐਸੀਆਂ ਰਹਿਣਗੀਆਂ ਤਾਂ ਆਪਣੇ ਹੋਰ ਮੰਦਰ ਮਥੁਰਾ, ਹੋਰ ਇਸ ਦੇ ਇਲਾਵਾ ਕਈ ਮੰਦਰ ਹੈ, ਇਹ ਤਾਂ ਬੜੇ ਬੜੇ ਮੰਦਰ ਹੈ, ਲਗਭਗ ਰ- ਹਿੰਦੁਸਤਾਨ ਦੇ ਵਿੱਚ ਤੀਹ ਹਜ਼ਾਰ ਮ- ਮੰਦਰ ਹੈ ਜਿਸ ਦੇ ਉੱਤੇ ਮਸਜਿਦਾਂ ਬਣੀਆਂ ਹੋਈਆਂ।
ਤੇ ਜੇ ਆਪਣਾ ਸਨਾਤਨ ਬੁਲੰਦ ਹੋਏਗਾ ਤਾਂ ਹੀ ਆਪਾਂ ਉਹਨਾਂ ਨੂੰ ਵੀ ਉਹ ਕਰ ਸਕਦੇ ਹਾਂ। ਉਹਨਾਂ ਨੂੰ ਛੱਡੋ, ਜਿਹੜੇ ਅੱਗੇ ਨੂੰ ਵੀ ਕੋਈ ਐਸਾ ਕਾਰਜ ਨਾ ਹੋਵੇ ਕਿ ਵੀ ਆਪਣੇ ਆਪਣੇ ਸਨਾਤਨ ਤੇ ਕੋਈ ਉਹ ਹੋਵੇ। ਇਸ ਕਰਕੇ ਮੇਰਾ ਤਾਂ ਸਾਰਿਆਂ ਨੂੰ ਐਨ ਖੁੱਲ੍ਹ ਕੇ ਅਨੁਰੋਧ ਹੈ, ਜੇ ਆਪਾਂ ਨੇ ਹਿੰਦੂ ਧਰਮ ਨੂੰ ਉੱਪਰ ਚੱਕਣਾ ਹੈਗਾ, ਆਪਣੇ ਸਨਾਤਨ ਵਾਸਤੇ ਇਸ ਟਾਈਮ ਸਭ ਤੋਂ ਵਧੀਆ ਪਾਰਟੀ ਹੈਗੀ ਹੈ। ਐਨ ਖੁੱਲ੍ਹ ਕੇ ਅ, ਰਾਜਨੀਤੀ ਛੱਡ ਕੇ ਧਰਮ ਨੂੰ ਸਾਹਮਣੇ ਰੱਖਦੇ ਹੋਏ ਪਾਰਟੀ ਦਾ ਆਪਾਂ ਨੂੰ ਐਨ ਖੁੱਲ੍ਹ ਕੇ ਸਮਰਥਨ ਕਰਨਾ ਚਾਹੀਦਾ।
News eighty nine Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।